ਸੰਗ੍ਰਹਿਣੀ ਦੇ ਵਿੱਚ ਅਗਰ ਆਪਾਂ ਦੇਖੀਏ ਨਾ, ਜਿਹੜੇ ਸਿੰਪਟਮ ਹੁੰਦੇ ਨੇ, ਬੜੇ ਕੰਪਲਿਕੇਟਡ ਜਿਹੇ ਸਿੰਪਟਮ ਹੁੰਦੇ ਨੇ।
ਠੀਕ ਹੈ।
ਇਹਦੇ ਵਿੱਚ ਕਦੇ ਕਬਜ਼ ਹੋ ਜਾਂਦੀ ਹੈ, ਕਦੇ ਲੂਜ਼ ਸਟੂਲ ਆਉਣ ਲੱਗ ਜਾਂਦੇ ਨੇ, ਕਦੇ ਬਲੋਟਿੰਗ ਹੋਣ ਲੱਗ ਜਾਂਦੀ ਹੈ, ਕਦੇ ਅਬਡੋਮੀਨਲ ਕ੍ਰੈਂਪਸ, ਦਰਦਾਂ ਹੋਣ ਲੱਗ ਜਾਂਦੀਆਂ ਨੇ ਜਾਂ ਕਦੇ ਗੈਸ। ਪਰ ਇਹਦੇ ਵਿੱਚ ਜੇ ਮੋਸਟ ਕਾਮਨ ਆਪਾਂ ਜਿਹੜਾ ਸਿੰਪਟਮ ਦੇਖੀਏ, ਇਹਦੇ ਵਿੱਚ ਹੁੰਦਾ urgent need to defecate after meal, ਮਤਲਬ ਖਾਣਾ ਖਾਂਦੇ ਹੀ ਤੁਰੰਤ ਪਖਾਨੇ ਦਾ ਵੇਗ ਹੋਣਾ, ਮਤਲਬ ਹਾਂ, ਜ਼ੋਰ ਪੈਣਾ।
ਜ਼ੋਰ
ਨਾਲ ਹੀ ਖਾਣਾ ਖਾ ਕੇ ਮਤਲਬ ਪੰਦਰਾਂ ਮਿੰਟ, ਅੱਧਾ ਘੰਟਾ, ਘੰਟੇ ਤੇ ਬਾਅਦ ਹੀ ਬੰਦੇ ਨੂੰ ਮਹਿਸੂਸ ਹੋਊਗਾ ਕਿ ਮੈਨੇ ਫਰੈਸ਼ ਹੋਣਾ ਹੈ। ਠੀਕ ਹੈ, ਇਹ ਸਭ ਤੋਂ ਜਿਹੜਾ ਇੰਪੋਰਟੈਂਟ ਸਿੰਪਟਮ ਹੈ। ਜਿਹੜਾ ਇਹਦੇ ਵਿੱਚ ਮਲ ਹੁੰਦਾ ਹੈ, ਬਾਰ-ਬਾਰ ਥੋੜਾ ਥੋੜਾ ਕਰਕੇ ਮਲ ਆਊਗਾ, ਇੱਕ ਵਾਰੀ ਸੰਤੁਸ਼ਟੀ ਨਹੀਂ ਹੋਊਗਾ ਵੀ ਤੁਸੀਂ ਕਲੀਅਰ ਹੋ ਗਏ। ਇਹ ਤੋਂ ਇਲਾਵਾ ਜੇ ਅਗਰ ਆਪਾਂ ਦੇਖੀਏ, ਜਿਹੜਾ ਮਲ ਹੁੰਦਾ ਹੈ ਉਹ ਝੱਗਦਾਰ ਹੋਏਗਾ, ਠੀਕ ਹੈ ਜੀ, ਕਦੇ ਸਖਤ ਜਾਂ ਕਦੇ ਪਤਲਾ, ਉਹਦੀ ਕੋਈ ਪਾਰਟਿਕੂਲਰ ਇੱਕ ਕੰਸਿਸਟੈਂਸੀ ਨਹੀਂ ਹੋਣੀ। ਇਹਦੇ ਵਿੱਚ ਜ਼ਿਆਦਾ ਜਿਹੜਾ ਮੰਨਿਆ ਜਾਂਦਾ ਹੈ, ਇਹ ਇੱਕ ਮਾਨਸਿਕ ਪ੍ਰੋਬਲਮ ਜ਼ਿਆਦਾ ਹੈ, ਠੀਕ ਹੈ ਨਾ? ਜਿਹੜੇ ਬੰਦੇ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਜਿਨ੍ਹਾਂ ਨੂੰ ਵੀ ਸੰਗ੍ਰਹਿਣੀ ਹੈ, ਉਹ ਬੰਦਾ ਹਮੇਸ਼ਾ ਹੀ ਸਟ੍ਰੈਸ, ਐਂਜ਼ਾਈਟੀ ਜਾਂ ਲਾਸ ਆਫ weight, ਮਤਲਬ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ, ਐਨੀਮੀਆ, ਹਾਂ ਹਾਂਜੀ ਹਾਂ, ਐਨੀਮੀਆ ਹੋਣਾ ਸ਼ੁਰੂ ਹੋ ਜਾਂਦਾ, ਖੂਨ ਦੀ ਕਮੀ, ਕਿਉਂਕਿ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ। ਜਿਹੜੀ ਚੀਜ਼ ਆਪਾਂ ਖਾ ਰਹੇ ਹਾਂ, ਉਹ ਅਬਜ਼ੌਰਬ ਹੋਣ ਤੋਂ ਪਹਿਲਾਂ ਹੀ ਪੋਟੀ ਦੇ ਰਸਤੇ ਨਿਕਲ ਜਾਂਦੀ ਹੈ। ਇਹ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ। ਐਨੀਮੀਆ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਮ- ਜਿੰਨੀਆਂ ਵੀ ਮਲਟੀ ਵਿਟਾਮਿਨਸ ਨੇ ਆਪਣੇ, ਉਹਨਾਂ ਦੀ ਕੱਲੇ ਕੱਲੇ ਦੀ ਹੌਲੀ ਹੌਲੀ ਕਰਕੇ ਕੱਲੇ ਕੱਲੇ ਦੀ ਡੈਫੀਸ਼ੀਐਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਮਤਲਬ ਕਿ ਇਹ ਸਾਰੇ ਇਹਦੇ ਸਿੰਪਟਮ ਨੇ। ਜੇ ਆਪਾਂ ਗੱਲ ਕਰੀਏ ਧਰਨ, ਬੇਸਿਕਲੀ ਆਪਾਂ ਕਿਹਨੂੰ ਕਹਿੰਦੇ ਆ? ਧਰਨ ਇੱਕ ਮਤਲਬ ਇੱਕ ਲੇਮੈਨ ਲੈਂਗੁਏਜ ਦਾ ਇੱਕ ਵਰਡ ਹੈ, ਠੀਕ ਹੈ ਨਾ? ਧਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਧਰਨ ਦੇ ਵਿੱਚ ਬੇਸਿਕਲੀ ਕੀ ਹੈ ਕਿ ਫਲੈਚੂਲੈਂਸ ਹੁੰਦੀ ਹੈ, ਜਿਹਨੂੰ ਆਪਾਂ ਗੈਸ ਕਹਿ ਦਈਏ, ਅਬਡੋਮੀਨਲ ਫੁੱਲਨੈਸ ਜੀ ਹੁੰਦੀ ਹੈ, ਜਾਂ ਸਰੀਰਕ ਕਾਰਨ ਨੇ ਜਾਂ ਮਾਨਸਿਕ ਕਾਰਨ ਨੇ, ਇਹਨਾਂ ਨੂੰ ਮਿਲ ਕੇ ਜਿਹੜੀ ਆਪਣੀ ਜਠਰਾਗਨੀ ਹੈ ਉਹ ਦੂਸ਼ਿਤ ਹੁੰਦੀ ਹੈ। ਜਠਰਾਗਨੀ ਮਤਲਬ ਸਾਡੀ ਜਿਹੜੀ ਡਾਈਜੈਸਟਿਵ ਫਾਇਰ ਹੈ, ਜਿਹੜੀ ਖਾਣਾ ਪਚਾਉਂਦੀ ਹੈ, ਠੀਕ ਹੈ ਨਾ? ਜਦੋਂ ਉਹ ਦੂਸ਼ਿਤ ਹੁੰਦੀ ਹੈ, ਉਹ ਦੂਸ਼ਿਤ ਹੋਣ ਤੋਂ ਬਾਅਦ ਸਾਡਾ ਜਿਹੜਾ ਵਾਤ ਦੋਸ਼ ਹੈ, ਵਾਤ, ਪਿੱਤ, ਕਫ, ਤਿੰਨ ਦੋਸ਼ ਹੁੰਦੇ ਨੇ ਸਰੀਰ ਦੇ ਵਿੱਚ, ਜਿਹੜਾ ਸਾਡਾ ਵਾਤ ਦੋਸ਼ ਹੈ ਉਹ ਪ੍ਰਕੋਪਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਰੇ ਹੀ ਦਰਸ਼ਕਾਂ, ਸਮਰਥਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਲਾਮ। ਸੰਗ੍ਰਹਿਣੀ ਦੇ ਵਿੱਚ ਅਗਰ ਆਪਾਂ ਦੇਖੀਏ ਨਾ, ਜਿਹੜੇ ਸਿੰਪਟਮ ਹੁੰਦੇ ਨੇ, ਬੜੇ ਕੰਪਲਿਕੇਟਡ ਜਿਹੇ ਸਿੰਪਟਮ ਹੁੰਦੇ ਨੇ।
ਠੀਕ ਹੈ।
ਇਹਦੇ ਵਿੱਚ ਕਦੇ ਕਬਜ਼ ਹੋ ਜਾਂਦੀ ਹੈ, ਕਦੇ ਲੂਜ਼ ਸਟੂਲ ਆਉਣ ਲੱਗ ਜਾਂਦੇ ਨੇ, ਕਦੇ ਬਲੋਟਿੰਗ ਹੋਣ ਲੱਗ ਜਾਂਦੀ ਹੈ, ਕਦੇ ਅਬਡੋਮੀਨਲ ਕ੍ਰੈਂਪਸ, ਦਰਦਾਂ ਹੋਣ ਲੱਗ ਜਾਂਦੀਆਂ ਨੇ ਜਾਂ ਕਦੇ ਗੈਸ। ਮਤਲਬ ਇਹ ਕੁੱਲ ਮਿਲਾ ਕੇ ਨਾ ਇੱਕ ਕੰਪਲੈਕਸ ਜਿਹਾ ਇੱਕ ਅਬਡੋਮੀਨਲ ਸਿੰਪਟਮ ਨੇ, ਠੀਕ ਹੈ? ਪਰ ਇਹਦੇ ਵਿੱਚ ਜੇ ਮੋਸਟ ਕਾਮਨ ਆਪਾਂ ਜਿਹੜਾ ਸਿੰਪਟਮ ਦੇਖੀਏ, ਇਹਦੇ ਵਿੱਚ ਹੁੰਦਾ urgent need to defecate after meal, ਮਤਲਬ ਖਾਣਾ ਖਾਂਦੇ ਹੀ ਤੁਰੰਤ ਪਖਾਨੇ ਦਾ ਵੇਗ ਹੋਣਾ, ਮਤਲਬ ਹਾਂ, ਜ਼ੋਰ ਪੈਣਾ।
ਜ਼ੋਰ ਠੀਕ ਹੈ।
ਠੀਕ ਹੈ, ਨਾਲ ਹੀ ਖਾਣਾ ਖਾ ਕੇ ਮਤਲਬ ਪੰਦਰਾਂ ਮਿੰਟ, ਅੱਧਾ ਘੰਟਾ, ਘੰਟੇ ਤੇ ਬਾਅਦ ਹੀ ਬੰਦੇ ਨੂੰ ਮਹਿਸੂਸ ਹੋਊਗਾ ਕਿ ਮੈਨੇ ਫਰੈਸ਼ ਹੋਣਾ ਹੈ। ਠੀਕ ਹੈ, ਇਹ ਸਭ ਤੋਂ ਜਿਹੜਾ ਇੰਪੋਰਟੈਂਟ ਸਿੰਪਟਮ ਹੈ। ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ, ਜਿਹੜਾ ਇਹਦੇ ਵਿੱਚ ਮਲ ਹੁੰਦਾ ਹੈ, ਬਾਰ-ਬਾਰ ਥੋੜਾ ਥੋੜਾ ਕਰਕੇ ਮਲ ਆਊਗਾ, ਇੱਕ ਵਾਰੀ ਸੰਤੁਸ਼ਟੀ ਨਹੀਂ ਹੋਊਗਾ ਵੀ ਤੁਸੀਂ ਕਲੀਅਰ ਹੋ ਗਏ।
ਇਹ ਤੋਂ ਇਲਾਵਾ ਜੇ ਅਗਰ ਆਪਾਂ ਦੇਖੀਏ, ਜਿਹੜਾ ਮਲ ਹੁੰਦਾ ਹੈ ਉਹ ਝੱਗਦਾਰ ਹੋਏਗਾ, ਠੀਕ ਹੈ ਜੀ, ਕਦੇ ਸਖਤ ਜਾਂ ਕਦੇ ਪਤਲਾ, ਉਹਦੀ ਕੋਈ ਪਾਰਟਿਕੂਲਰ ਇੱਕ ਕੰਸਿਸਟੈਂਸੀ ਨਹੀਂ ਹੋਣੀ।
ਠੀਕ ਹੈ।
ਠੀਕ ਹੈ। ਇਹਦੇ ਵਿੱਚ ਜ਼ਿਆਦਾ ਜਿਹੜਾ ਮੰਨਿਆ ਜਾਂਦਾ ਹੈ, ਇਹ ਇੱਕ ਮਾਨਸਿਕ ਪ੍ਰੋਬਲਮ ਜ਼ਿਆਦਾ ਹੈ, ਠੀਕ ਹੈ ਨਾ? ਜਿਹੜੇ ਬੰਦੇ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਠੀਕ ਹੈ।
ਠੀਕ ਹੈ ਨਾ? ਇਸ ਤੋਂ ਇਲਾਵਾ ਇਹ ਤਾਂ ਚਲੋ ਪ੍ਰੋਬਲਮ ਗੈਸਟ੍ਰਿਕ ਸਿਸਟਮ ਨੂੰ ਲੈ ਕੇ ਨੇ, ਠੀਕ ਹੈ ਨਾ, ਵੀ ਜਿਸ ਤਰ੍ਹਾਂ ਬਾਰ-ਬਾਰ ਪੋਟੀ ਆਉਂਦੀ ਹੈ, ਇੱਕ ਵਾਰੀ ਚ ਪੇਟ ਸਾਫ਼ ਨਹੀਂ ਹੁੰਦਾ, ਕਦੇ ਮਲ ਝੱਗਦਾਰ ਹੈ, ਕਦੇ ਪਤਲਾ ਹੈ, ਕਦੇ ਸਖਤ ਹੈ। ਇਹ ਤੋਂ ਇਲਾਵਾ ਜਿਨ੍ਹਾਂ ਨੂੰ ਵੀ ਸੰਗ੍ਰਹਿਣੀ ਹੈ, ਉਹ ਬੰਦਾ ਹਮੇਸ਼ਾ ਹੀ ਸਟ੍ਰੈਸ, ਐਂਜ਼ਾਈਟੀ ਜਾਂ ਲਾਸ ਆਫ weight, ਮਤਲਬ ਵਜਨ ਘਟਣਾ ਸ਼ੁਰੂ ਹੋ ਜਾਂਦਾ ਹੈ, ਐਨੀਮੀਆ। ਹਾਂ ਹਾਂਜੀ ਹਾਂ, ਐਨੀਮੀਆ ਹੋਣਾ ਸ਼ੁਰੂ ਹੋ ਜਾਂਦਾ, ਖੂਨ ਦੀ ਕਮੀ, ਕਿਉਂਕਿ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ। ਜਿਹੜੀ ਚੀਜ਼ ਆਪਾਂ ਖਾ ਰਹੇ ਹਾਂ, ਉਹ ਅਬਜ਼ੌਰਬ ਹੋਣ ਤੋਂ ਪਹਿਲਾਂ ਹੀ ਪੋਟੀ ਦੇ ਰਸਤੇ ਨਿਕਲ ਜਾਂਦੀ ਹੈ। ਇਹ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ। ਇਹਦੇ ਕਰਕੇ ਐਨੀਮੀਆ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਜਿੰਨੀਆਂ ਵੀ ਮਲਟੀ ਵਿਟਾਮਿਨਸ ਨੇ ਆਪਣੇ, ਉਹਨਾਂ ਦੀ ਕੱਲੇ ਕੱਲੇ ਦੀ ਹੌਲੀ ਹੌਲੀ ਕਰਕੇ ਕੱਲੇ ਕੱਲੇ ਦੀ ਡੈਫੀਸ਼ੀਐਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਮਤਲਬ ਕਿ ਇਹ ਸਾਰੇ ਇਹਦੇ ਸਿੰਪਟਮ ਨੇ ਜੇ ਆਪਾਂ ਗੱਲ ਕਰੀਏ। ਧਰਨ ਬੇਸਿਕਲੀ ਆਪਾਂ ਕਿਹਨੂੰ ਕਹਿੰਦੇ ਆ? ਧਰਨ ਇੱਕ ਮਤਲਬ ਇੱਕ ਲੇਮੈਨ ਲੈਂਗੁਏਜ ਦਾ ਇੱਕ ਵਰਡ ਹੈ, ਠੀਕ ਹੈ ਨਾ? ਧਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਧਰਨ ਦੇ ਵਿੱਚ ਬੇਸਿਕਲੀ ਕੀ ਹੈ ਕਿ ਫਲੈਚੂਲੈਂਸ ਹੁੰਦੀ ਹੈ, ਜਿਹਨੂੰ ਆਪਾਂ ਗੈਸ ਕਹਿ ਦਈਏ, ਅਬਡੋਮੀਨਲ ਫੁੱਲਨੈਸ ਜੀ ਹੁੰਦੀ ਹੈ ਤੇ ਉਹ ਇੱਕ ਚੱਲਦਾ ਫਿਰਦਾ ਇੱਕ ਪ੍ਰੋਬਲਮ ਹੈ।
ਹੂੰ
ਇਸ- ਇਹਨੂੰ ਆਯੁਰਵੇਦ ਚ ਅਸੀਂ ਗੁਲਮ ਵੀ ਕਹਿ ਦਿੰਦੇ ਹਾਂ।
ਠੀਕ ਹੈ।
ਠੀਕ ਹੈ ਨਾ? ਮਤਲਬ ਇੱਕ ਇਹ ਵਾਤਜ ਵਿਆਧੀ ਹੈ।
ਠੀਕ ਹੈ।
ਜਿਹੜੀ ਸੰਗ੍ਰਹਿਣੀ ਹੈ, ਇਹ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ।
Okay.
ਇਹ ਧਰਨ ਨਾਲੋਂ ਡਿਫਰੈਂਟ ਹੈ।
ਠੀਕ ਹੈ।
ਠੀਕ ਹੈ ਨਾ? ਇਹਦੇ ਵਿੱਚ ਜਿਹੜੇ ਆਪਾਂ ਕਾਰਨਾਂ ਦੀ ਗੱਲ ਕਰੀਏ, ਅਗਰ ਸਰ- ਸੰਗ੍ਰਹਿਣੀ ਦੇ ਕਾਰਨਾਂ ਦੀ ਗੱਲ ਕਰੀਏ, ਤਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਜਦੋਂ ਆਪਣੇ ਮਾਨਸਿਕ ਜਿਹੜੇ ਦੋਸ਼ ਨੇ, ਆਯੁਰਵੇਦ ਤਾਂ ਇਹ ਕਹਿੰਦਾ ਜਿਹੜੇ ਤੁਹਾਡੇ ਮਾਨਸਿਕ ਸਰੀਰਕ ਕਾਰਨ ਨੇ ਜਾਂ ਸਰੀਰਕ ਕਾਰਨ ਨੇ ਜਾਂ ਮਾਨਸਿਕ ਕਾਰਨ ਨੇ, ਇਹਨਾਂ ਨੂੰ ਮਿਲ ਕੇ ਜਿਹੜੀ ਆਪਣੀ ਜਠਰਾਗਨੀ ਹੈ ਉਹ ਦੂਸ਼ਿਤ ਹੁੰਦੀ ਹੈ। ਜਠਰਾਗਨੀ ਮਤਲਬ ਸਾਡੀ ਜਿਹੜੀ ਡਾਈਜੈਸਟਿਵ ਫਾਇਰ ਹੈ, ਜਿਹੜੀ ਖਾਣਾ ਪਚਾਉਂਦੀ ਹੈ, ਠੀਕ ਹੈ ਨਾ? ਜਦੋਂ ਉਹ ਦੂਸ਼ਿਤ ਹੁੰਦੀ ਹੈ, ਉਹ ਦੂਸ਼ਿਤ ਹੋਣ ਤੋਂ ਬਾਅਦ ਸਾਡਾ ਜਿਹੜਾ ਵਾਤ ਦੋਸ਼ ਹੈ, ਵਾਤ, ਪਿੱਤ, ਕਫ, ਤਿੰਨ ਦੋਸ਼ ਹੁੰਦੇ ਨੇ ਸਰੀਰ ਦੇ ਵਿੱਚ, ਜਿਹੜਾ ਸਾਡਾ ਵਾਤ ਦੋਸ਼ ਹੈ ਉਹ ਪ੍ਰਕੋਪਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਸਪੈਸੀਫਿਕਲੀ ਦੇਖਿਆ ਜਾਵੇ, ਸਮਾਨ ਤੇ ਅਪਾਨ ਵਾਯੂ, ਜਿਹੜੀ ਅਪਾਨ ਵਾਯੂ ਹੈ ਉਹ ਦੂਸ਼ਿਤ ਹੋ ਜਾਂਦੀ ਹੈ।
ਠੀਕ ਹੈ।
ਜਦੋਂ ਉਹ ਦੂਸ਼ਿਤ ਹੁੰਦੀ ਹੈ, ਉਹ ਦੂਸ਼ਿਤ ਹੋਣ ਨਾਲ ਕੀ ਹੈ ਕਿ ਸੰਗ੍ਰਹਿਣੀ ਬਣਦੀ ਹੈ ਕਹਿੰਦੇ।
ਓਕੇ।
ਠੀਕ ਹੈ। ਜੇ ਅਗਰ ਆਪਾਂ ਗੱਲ ਕਰੀਏ, ਐਲੋਪੈਥੀ ਸਿਸਟਮ ਦੇ ਹਿਸਾਬ ਦੇ ਨਾਲ ਗੱਲ ਕਰੀਏ, ਤਾਂ ਸਭ ਤੋਂ ਮੇਨ ਜਿਹੜਾ ਕਾਰਨ ਮੰਨਿਆ ਗਿਆ ਹੈ, ਉਹ ਸਟ੍ਰੈਸ ਮੰਨਿਆ ਗਿਆ, ਟੈਨਸ਼ਨ ਮੰਨੀ ਗਈ ਹੈ, ਡਿਪਰੈਸ਼ਨ ਮੰਨੀ ਗਈ ਹੈ, ਐਂਜ਼ਾਈਟੀ ਮੰਨਿਆ ਗਿਆ, ਜਿਹੜਾ ਜਾਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਨੇ ਵੀ ਛੋਟੀ ਏਜ ਦੇ ਵਿੱਚ ਹੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਅਰਲੀ ਏਜ ਸਟ੍ਰੈਸ ਜਿਹੜਾ ਇਹਦਾ ਬਹੁਤ ਬੜਾ ਕਾਰਨ ਹੈ, ਅਰਲੀ ਏਜ ਸਟ੍ਰੈਸ। ਜਿਹੜਾ ਆਪਣਾ ਪੇਟ ਹੈ ਨਾ, ਇੱਕ ਐਕਸਿਸ ਹੁੰਦਾ ਜਿਹਨੂੰ ਆਪਾਂ ਕਹਿੰਦੇ ਗਟ ਬ੍ਰੇਨ ਐਕਸਿਸ। ਜਦੋਂ ਅਸੀਂ ਸਟ੍ਰੈਸ ਦੇ ਵਿੱਚ ਆ, ਟੈਨਸ਼ਨ ਚ ਆ, ਡਿਪਰੈਸ਼ਨ ਚ ਆ, ਐਂਜ਼ਾਈਟੀ ਚ ਆ, ਠੀਕ ਹੈ, ਜਿਹੜਾ ਸਾਡਾ ਕਨੈਕਟੀਵਿਟੀ ਹੈ ਸਾਡੇ ਬ੍ਰੇਨ ਨਾਲ ਸਾਡੇ ਜੀਆਈਟੀ ਸਿਸਟਮ ਦੀ, ਉਹ ਕਨੈਕਟੀਵਿਟੀ ਹੈ ਜਿਹੜੀ ਪੂਰ ਹੋ ਜਾਂਦੀ ਹੈ, ਮਤਲਬ ਉਹ ਕਨੈਕਟੀਵਿਟੀ ਵੀਕ ਹੋਣ ਲੱਗ ਜਾਂਦੀ ਹੈ। ਜਦੋਂ ਉਹ ਕਨੈਕਟੀਵਿਟੀ ਵੀਕ ਹੋ ਗਈ ਡਿਊ ਟੂ ਸਟ੍ਰੈਸ, ਐਂਜ਼ਾਈਟੀ ਜਾਂ ਕੋਈ ਵੀ ਕਾਰਨ ਇਸ ਤਰ੍ਹਾਂ ਦੇ, ਸਟ੍ਰੈਸ ਰਿਲੇਟਡ ਜਿੰਨੇ ਵੀ ਕਾਰਨ ਨੇ, ਉਹਦੇ ਨਾਲ ਜਿਹੜੀ ਇਹ ਕਨੈਕਟੀਵਿਟੀ ਵੀਕ ਹੋ ਗਈ, ਉਹਦੇ ਨਾਲ ਸਾਡੇ ਜਿਹੜੇ ਡਾਈਜੈਸਟਿਵ ਜੂਸ ਨੇ, ਖਾਣਾ ਪਚਾਉਣ ਵਾਲੇ ਸਾਡੇ ਜੂਸ ਨੇ ਪੇਟ ਦੇ, ਉਹ ਪ੍ਰੋਪਰ ਨਹੀਂ ਬਣਦੇ।
ਹੂੰ ਓਕੇ
ਠੀਕ ਹੈ ਨਾ? ਕੁਝ ਨਿਊਰੋਟ੍ਰਾਂਸਮਿਟਰ ਆਪਣੇ ਬ੍ਰੇਨ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਉਹ ਜੂਸ ਬਣਾਉਣ ਦੇ ਵਿੱਚ ਆਪਣੀ ਹੈਲਪ ਕਰਦੇ ਨੇ।
ਠੀਕ ਹੈ।
ਠੀਕ ਹੈ ਨਾ? ਉਹ ਪ੍ਰੋਪਰ ਨਹੀਂ ਬਣਦੇ। ਉਹਦੇ ਨਾਲ ਕੀ ਹੈ ਕਿ ਬੱਚਾ ਹੌਲੀ ਹੌਲੀ ਇਹ ਚੀਜ਼ਾਂ ਦਾ ਸ਼ਿਕਾਰ ਰਹਿੰਦਾ ਹੈ।
ਹੂੰ
ਜਾਂ ਜਿਹੜਾ ਆਪਣਾ ਬ੍ਰੇਨ ਤੇ ਗੱਟ ਜਿਹੜੀ ਆਪਾਂ ਗੱਲ ਕਰਦੇ ਹਾਂ ਕਨੈਕਟੀਵਿਟੀ ਦੀ, ਇਹਦਾ ਕਾਰਨ ਦੂਸਰਾ ਵੀਕ ਪੈਣ ਦਾ ਇਹ ਵੀ ਹੈ, ਜਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਅਸੀਂ ਫੋਨ ਦੇਖ ਕੇ ਖਾਣਾ ਖਾ ਰਹੇ ਹਾਂ, ਟੀਵੀ ਦੇਖ ਕੇ ਖਾਣਾ ਖਾ ਰਹੇ ਹਾਂ, ਗੱਲਾਂ ਬਾਤਾਂ ਕਰਦੇ ਖਾਣਾ ਖਾ ਰਹੇ ਹਾਂ, ਇੱਕ ਸਾਈਡ ਤੇ ਲੈਪਟਾਪ ਤੇ ਕੰਮ ਕਰ ਰਹੇ ਹਾਂ, ਖਾਣਾ ਖਾ ਰਹੇ ਹਾਂ, ਫੋਨ ਤੇ ਗੱਲ ਕਰ ਰਹੇ ਹਾਂ, ਖਾਣਾ ਖਾ ਰਹੇ ਹਾਂ।
ਜੀ ਜੀ ਜੀ
ਉਹਦੇ ਚ ਕੀ ਹੈ ਕਿ ਆਪਣੀ ਜਿਹੜੇ ਟੇਸਟ ਬਡਸ ਨੇ ਜਾਂ ਆਪਣਾ ਬ੍ਰੇਨ ਹੈ, ਉਹ ਆਪਣੇ ਪਾਚਨ ਤੰਤਰ ਦੇ ਨਾਲ ਜਾਂ ਆਪਣੀ ਟੇਸਟ ਬਡ ਦੇ ਨਾਲ ਜਾਂ ਜਿੰਨੇ ਵੀ ਸਾਡੇ ਡਾਈਜੈਸਟਿਵ ਜੂਸ ਨੇ, ਉਹਦੇ ਨਾਲ ਇਨਵੋਲਵ ਹੀ ਨਹੀਂ ਹੁੰਦਾ।
ਕੋਆਰਡੀਨੇਟ ਨਹੀਂ ਕਰ ਠੀਕ ਹੈ।
ਕੋਆਰਡੀਨੇਟ ਨਹੀਂ ਕਰਦਾ। ਜਦੋਂ ਉਹ ਕੋਆਰਡੀਨੇਟ ਨਹੀਂ ਹੁੰਦਾ, ਉਹਦੇ ਨਾਲ ਕੀ ਹੈ ਕਿ ਜਿਹੜੇ ਡਾਈਜੈਸਟਿਵ ਜੂਸ ਨੇ, ਸਾਡੀ ਜਠਰਾਗਨੀ, ਉਹ ਪ੍ਰੋਪਰ ਨਹੀਂ ਬਣਦੀ, ਜਿਹਦੇ ਨਾਲ ਸਾਡਾ ਜਿਹੜਾ ਖਾਣਾ ਹੈ ਉਹ ਪ੍ਰੋਪਰ ਡਾਈਜੈਸਟ ਨਹੀਂ ਹੁੰਦਾ, ਹੌਲੀ ਹੌਲੀ ਜਾ ਕੇ ਉਹ ਸੰਗ੍ਰਹਿਣੀ ਚ ਕਨਵਰਟ ਹੋ ਜਾਂਦਾ ਹੈ।
Okay.
ਇਸ ਤੋਂ ਇਲਾਵਾ ਜੇ ਅਗਰ ਆਪਾਂ ਮੇਨ ਕਾਰਨ ਮੰਨੀਏ, ਕਾਰਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਡਿਸਬਾਇਓਸਿਸ। ਡਿਸਬਾਇਓਸਿਸ ਦਾ ਮਤਲਬ ਹੁੰਦਾ ਹੈ ਵੀ ਜਿਹੜੀਆਂ ਗੁੱਡ ਬੈਕਟੀਰੀਆ ਨੇ, ਜਦੋਂ ਉਹਨਾਂ ਦੀ ਗਿਣਤੀ ਘਟਣ ਲੱਗਦੀ ਹੈ, ਬੈਡ ਬੈਕਟੀਰੀਆ ਦੀ ਗਿਣਤੀ ਵਧਣ ਲੱਗਦੀ ਹੈ। ਜਿਸ ਤਰ੍ਹਾਂ ਆਪਾਂ ਲਾਸਟ ਵੀਡੀਓ 'ਚ ਵੀ ਗੱਲ ਕੀਤੀ ਸੀ, ਕਾਂਜੀ ਜਿਹੜੀ ਸੀ, ਕਾਂਜੀ ਗੁੱਡ ਬੈਕਟੀਰੀਆ ਨੂੰ ਵਧਾਉਂਦੀ ਹੈ।
ਜੀ ਜੀ
ਗੁੱਡ ਬੈਕਟੀਰੀਆ ਕੀ ਕਰਦੀਆਂ ਨੇ?
ਠੀਕ ਹੈ।
ਖਾਣਾ ਪਚਾਉਣ ਦੇ ਵਿੱਚ ਸਾਡੀ ਹੈਲਪ ਕਰਦੀਆਂ ਨੇ।
ਠੀਕ
ਠੀਕ ਹੈ। ਜਿਹੜੀਆਂ ਬੈਡ ਬੈਕਟੀਰੀਆ ਨੇ, ਉਹ ਕੀ ਕਰਦੀਆਂ ਨੇ ਕਿ ਆਪਾਂ ਨੂੰ ਬਿਮਾਰੀ ਦਿੰਦੀਆਂ ਨੇ। ਜਦੋਂ ਇਹਨਾਂ ਦਾ ਇਕੁਇਲਿਬ੍ਰੀਅਮ ਹਿੱਲ ਜਾਂਦਾ ਹੈ, ਜਿਹੜਾ ਇਹਨਾਂ ਦਾ ਇੱਕ ਇਕੁਇਲਿਬ੍ਰੀਅਮ ਬਣਿਆ ਹੋਇਆ ਹੈ, ਅਗਰ ਉਹ ਹਿੱਲ ਜਾਂਦਾ ਹੈ, ਗੁੱਡ ਬੈਕਟੀਰੀਆ ਘਟਣ ਲੱਗਦੀਆਂ ਨੇ, ਬੈਡ ਬੈਕਟੀਰੀਆ ਵਧਣ ਲੱਗ ਜਾਂਦੀਆਂ ਨੇ। ਇਹ ਵੀ ਇੱਕ ਕਾਰਨ ਬਣਦਾ ਹੈ, ਕਿਉਂਕਿ ਗੁੱਡ ਬੈਕਟੀਰੀਆ ਦੀ ਜਿਹੜੀ ਹੈ, ਜੇ ਆਪਾਂ ਕੇਜੀ ਦੇ ਹਿਸਾਬ ਨਾਲ ਉਹਦੀ ਅਮਾਉਂਟ ਕਿੰਨੀ ਹੈ, ਡੇਢ ਕਿਲੋ ਦੀ ਉਹਦੀ ਅਮਾਉਂਟ ਹੈ, ਮਤਲਬ ਇੱਕ ਪੁਆਇੰਟ ਪੰਜ ਕਿਲੋਗ੍ਰਾਮ ਆਪਣੀ ਗੱਟ ਦੇ ਵਿੱਚ ਹੁੰਦੀਆਂ ਨੇ ਗੁੱਡ ਬੈਕਟੀਰੀਆ। ਉਹ ਤਰ੍ਹਾਂ ਤਰ੍ਹਾਂ ਦੀਆਂ ਨੇ, ਬਾਈਫਿਡੋ ਬੈਕਟੀਰੀਅਮ ਹੈ, ਲੈਕਟੋਬੈਸਿਲਸ ਹੈ, ਉਹ ਤਰ੍ਹਾਂ ਤਰ੍ਹਾਂ ਦੀਆਂ ਨੇ, ਕਈ ਸਪੀਸੀਜ਼ ਨੇ, ਲੱਖਾਂ ਹੀ ਸਪੀਸੀਜ਼ ਨੇ ਇਹਨਾਂ। ਦੇਖੋ, ਜਿੰਨਾ ਵੀ ਸਿਸਟਮ ਹੈ ਆਪਣੀ ਬਾਡੀ ਦਾ, ਈਵਨ ਬ੍ਰੇਨ ਲੈ ਲਓ ਤੁਸੀਂ, ਹਾਰਟ ਲੈ ਲਓ, ਆਪਣੇ ਲੰਗਸ ਲੈ ਲਓ, ਕਿਡਨੀ ਲੈ ਲਓ, ਉਹ ਚੱਲਦਾ ਕਿੱਥੋਂ ਹੈ? ਸਾਰਾ ਆਪਣੇ ਪਾਚਨ ਤੰਤਰ ਤੋਂ ਚੱਲਦਾ ਹੈ।
ਠੀਕ ਹੈ।
ਠੀਕ ਹੈ ਨਾ? ਆਪਣੇ ਪਾਚਨ ਤੰਤਰ ਤੋਂ ਚੱਲਦਾ ਹੈ ਜਾਂ ਆਪਣੇ ਲੀਵਰ ਤੋਂ ਚੱਲਦਾ ਹੈ। ਸਾਰੀਆਂ ਜਿੰਨੀਆਂ ਵੀ ਆਪਾਂ ਜ਼ਹਿਰਾਂ ਨੇ ਜਾਂ ਆਪਣਾ ਲੇਟ ਖਾਣ ਪਾਣ ਹੈ ਜਾਂ ਆਪਾਂ ਜੋ ਵੀ ਅਡਲਟਰੇਟਡ ਫੂਡ ਖਾ ਰਹੇ ਹਾਂ, ਪ੍ਰੀਜ਼ਰਵੇਟਿਵ ਵਾਲਾ ਖਾਣਾ ਖਾ ਰਹੇ ਹਾਂ, ਉਹਦੀ ਸਭ ਤੋਂ ਜ਼ਿਆਦਾ ਮਾਰ ਕਿਹਨੂੰ ਝੱਲਣੀ ਪੈਂਦੀ ਹੈ? ਲੀਵਰ ਨੂੰ ਝੱਲਣੀ ਪੈਂਦੀ ਲੀਵਰ ਹੋ ਗਿਆ, ਆਪਣਾ ਪਾਚਨ ਤੰਤਰ ਹੋ ਗਿਆ, ਇਹਦੇ ਤੇ ਸਭ ਤੋਂ ਜ਼ਿਆਦਾ ਮਾਰ ਪੈਂਦੀ ਹੈ।
ਠੀਕ ਹੈ।
ਜਦੋਂ ਇਹਦੇ ਤੇ ਮਾਰ ਪੈਂਦੀ ਹੈ, ਫਿਰ ਆਪਣਾ ਕੱਲਾ ਕੱਲਾ ਕਰਕੇ ਸਾਰੇ ਆਰਗਨ ਬਿਮਾਰ ਹੁੰਦੇ ਨੇ। ਸਭ ਤੋਂ ਪਹਿਲਾਂ ਹਾਰਟ ਲੈ ਲਓ, ਕੋਲੇਸਟ੍ਰੋਲ ਵਧਣਾ ਸ਼ੁਰੂ ਹੁੰਦਾ ਹੈ, ਠੀਕ ਹੈ ਨਾ? ਇਨਸੋਮਨੀਆ ਹੋਣਾ ਸ਼ੁਰੂ ਹੁੰਦਾ ਹੈ, ਨੀਂਦ ਨਹੀਂ ਆਉਂਦੀ ਪ੍ਰੋਪਰ, ਐਂਜ਼ਾਈਟੀ, ਡਿਪਰੈਸ਼ਨ, ਉਸ ਤੋਂ ਬਾਅਦ ਜੁਆਇੰਟ ਡਿਸਆਰਡਰ। ਮਤਲਬ ਇਹ ਸਾਰੀਆਂ ਚੀਜ਼ਾਂ ਜਦੋਂ ਆਪਣੇ ਪੇਟ ਦੇ ਵਿੱਚ ਐਸਿਡਿਟੀ, ਤੇਜ਼ਾਬੀਪਨ ਹੋ ਗਿਆ ਜਾਂ ਆਪਣੇ ਲੀਵਰ ਦੇ ਵਿੱਚ ਤੇਜ਼ਾਬੀਪਨ, ਗਰਮੈਸ਼ ਹੋ ਗਈ, ਤਾਂ ਆਪਣਾ ਕੱਲ ਇਹ ਨਾ ਸੋਚੋ ਵੀ ਆਪਣਾ ਕੱਲਾ ਪਾਚਨ ਤੰਤਰ ਹੀ ਪ੍ਰਭਾਵਿਤ ਹੋਊਗਾ, ਆਪਣਾ ਓਵਰਆਲ ਜਿਹੜਾ ਬਾਡੀ ਦਾ ਫੰਕਸ਼ਨ ਹੈ ਉਹ ਪ੍ਰਭਾਵਿਤ ਹੋਊਗਾ।
ਜੀ ਜੀ ਜੀ
ਇਹੀ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ, ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਪਾਚਨ ਤੰਤਰ ਨੂੰ ਲੈ ਕੇ ਜਿੰਨਾ ਵੀ ਸਿਸਟਮ ਹੈ, ਲੀਵਰ ਵਾਲੀਆਂ ਪ੍ਰੋਬਲਮ ਲੈ ਲਓ, ਤੇਜ਼ਾਬ ਬਣਨਾ, ਕਬਜ਼ ਰਹਿੰਦੀ ਹੈ, ਸੰਗ੍ਰਹਿਣੀ ਦੀ ਪ੍ਰੋਬਲਮ ਹੈ ਜਾਂ ਬਵਾਸੀਰ ਹੈ, ਭਗੰਦਰ ਹੈ ਜਾਂ ਵਿਆਈ ਦਾ ਫਟਣਾ ਹੈ, ਜਿੰਨਾ ਵੀ ਇਹ ਚੀਜ਼ਾਂ ਨੇ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਐਡਰੈਸ ਕਰੀਏ।
ਠੀਕ ਹੈ।
ਠੀਕ ਹੈ ਨਾ? ਜਿੰਨੇ ਵੀ ਆਪਣੀ ਮਤਲਬ ਪੰਜਾਬੀ ਜਾਂ ਇੰਡੀਅਨ ਆਪਾਂ ਵੀ ਉਹਨਾਂ ਦਾ ਪਹਿਲਾਂ ਆਪਾਂ ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ ਵੀ ਉਹਨਾਂ ਦਾ ਪਹਿਲਾਂ ਖਾਣ ਪਾਨ ਸਹੀ ਕਰੀਏ, ਉਹਨਾਂ ਦਾ ਖਾਣ ਪੀਣ ਦਾ ਟਾਈਮ ਸਹੀ ਕਰੀਏ। ਜਿਹੜੀਆਂ ਚੀਜ਼ਾਂ ਆਪਾਂ ਮੈਦਾ, ਫਾਸਟ ਫੂਡ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹਾਂ, ਅਗਰ ਆਪਾਂ ਇਹ ਚੀਜ਼ਾਂ ਤੋਂ ਹੀ ਰੁਕ ਜਾਂਦੇ ਹਾਂ ਤਾਂ ਇਹ ਲਗਾਓ ਕਿ ਪੰਜਾਹ ਸੱਠ ਪਰਸੈਂਟ ਤਾਂ ਅਸੀਂ ਆਪਣੀ ਉਹਦੇ ਤੇ ਲਾਈਫ ਸਟਾਈਲ ਤੇ ਕੰਮ ਕਰ ਲਿਆ।